ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਰਾਜੇ, ਆਪਣੀ ਪੋਲਿਟੀ ਦੀ ਕਲਾਸ ਆਪਾਂ Lok Sabha ਵਾਲਾ ਜਿਹੜਾ ਟੌਪਿਕ ਆ, ਉਹ ਕਵਰ ਕਰ ਰਹੇ ਹਾਂ ਰਾਜੇ। ਇਹਦੇ 'ਚ ਜਿਹੜਾ ਆਪਣਾ ਥੋੜਾ ਜਿਹਾ ਰਹਿੰਦਾ ਸੀ, ਉਹਨੂੰ ਆਪਾਂ ਅੱਜ ਵਾਲੀ ਕਲਾਸ ਦੇ ਵਿੱਚ ਕਵਰ ਕਰਾਂਗੇ। ਤਾਂ ਸਾਰੇ ਜਣੇ ਲਾਈਵ ਆ ਜਾਓ ਬਈ। ਇੱਕ ਵਾਰੀ ਮੈਨੂੰ ਦੱਸ ਦਿਓ, ਮੇਰੀ ਆਵਾਜ਼ ਸਹੀ ਆਉਂਦੀ ਹੈ? ਸਤਿ ਸ਼੍ਰੀ ਅਕਾਲ ਜੀ। ਆਵਾਜ਼ ਤੇ ਫੋਟੋ ਜਿਹੜੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ ਤਾਂ ਵੀ ਮੈਨੂੰ ਦੱਸ ਦਿਓ। ਜੇ ਕੋਈ ਗੜਬੜ ਹੈ ਤਾਂ ਆਪਾਂ ਚੈੱਕ ਕਰ ਲੈਂਦੇ ਹਾਂ, ਜੇ ਸਹੀ ਹੈ ਤਾਂ ਓਕੇ ਕਰ ਦਿਓ। ਠੀਕ ਹੈ ਜੀ, ਤਾਂ ਆਪਾਂ ਸ਼ੁਰੂ ਕਰਦੇ ਹਾਂ ਰਾਜੇ। ਆਪਾਂ ਜਿਹੜਾ ਸੰਸਦ ਵਾਲਾ ਟੌਪਿਕ ਹੈ ਜਿਹੜਾ, ਉਹਨੂੰ ਕਵਰ ਕਰ ਰਹੇ ਸੀ ਰਾਜੇ। ਤਾਂ ਉਹਦੇ ਵਿੱਚ ਆਪਾਂ ਸੰਸਦ, Lok Sabha, ਸੰਸਦ ਬਾਰੇ ਪੜ੍ਹ ਕੇ ਵੀ ਸੰਸਦ ਦੇ ਵਿੱਚ ਜਿਹੜੇ ਆਰਗਨ ਆ ਉਹ ਤਿੰਨ ਹੁੰਦੇ ਆ, ਰਾਸ਼ਟਰਪਤੀ, ਰਾਜ ਸਭਾ ਤੇ Lok Sabha. ਪਰ ਜੇ ਉਹਦੇ ਸਦਨ ਪੁੱਛ ਲੈਣ ਰਾਜੇ, ਤਾਂ ਸਦਨ ਆ ਸਿਰਫ ਜਿਹੜੇ ਉਹ ਦੋ ਹੁੰਦੇ ਆ, ਰਾਜ ਸਭਾ ਤੇ Lok Sabha. ਜਿਹੜਾ ਰਾਸ਼ਟਰਪਤੀ ਉਹ ਆਰਗਨ ਆ ਰਾਜੇ, ਸਦਨ ਦੇ ਵਿੱਚ ਨਹੀਂ ਆਉਂਦਾਗਾ, ਤੇ ਧਿਆਨ 'ਚ ਰੱਖਣਾ ਤੁਸੀਂ। ਸਦਨ ਵਾਲਾ ਕੁਐਸਚਨ ਆਊਗਾ ਤਾਂ ਦੋ, ਤੇ ਜੇ ਆਰਗਨਸ ਪੁੱਛਣ, ਅੰਗ ਪੁੱਛਣ ਤਾਂ ਤਿੰਨ। ਠੀਕ ਆ। ਫਿਰ ਆਪਾਂ ਵੇਖਿਆ ਸੀ ਰਾਜੇ ਰਾਜ ਸਭਾ ਤੇ Lok Sabha ਦੇ ਨਾਮ ਵੀ, ਹੋਰ ਕੀ ਕੀ ਨਾਮ ਆ। ਫਿਰ ਆਪਾਂ Lok Sabha ਬਾਰੇ ਜਿਹੜਾ ਅੱਗੇ ਕਵਰ ਕਰਨਾ ਸ਼ੁਰੂ ਕੀਤਾ ਸੀਗਾ। Lok Sabha ਦਾ ਗਠਨ ਆਪਾਂ ਪੜ੍ਹ ਚੁੱਕੇ ਹਾਂ, ਮੈਂਬਰਾਂ ਬਾਰੇ ਪੜ੍ਹ ਚੁੱਕੇ ਹਾਂ ਵੀ ਜਿਹੜੇ ਹੈਗੇ ਆ ਵੱਧ ਤੋਂ ਵੱਧ ਕਿੰਨੇ ਹੋ ਸਕਦੇ ਆ ਤੇ ਵਰਤਮਾਨ ਸਮੇਂ ਦੇ ਵਿੱਚ ਕਿੰਨੇ ਆ। ਫਿਰ ਇਹਨਾਂ ਦੀਆਂ ਯੋਗਤਾਵਾਂ ਪੜ੍ਹ ਚੁੱਕੇ ਹਾਂ। ਫਿਰ ਆਪਾਂ Lok Sabha ਦੇ ਵਿੱਚ ਜਿਹੜਾ ਰਾਖਵਾਂਕਰਨ ਹੈਗਾ, ਉਹਦੇ ਬਾਰੇ ਸਾਰਾ ਪੜ੍ਹ ਚੁੱਕੇ ਹਾਂ। Lok Sabha ਦੇ ਅਧਿਅਕਸ਼ ਰਾਜੇ, ਸਪੀਕਰ ਬਾਰੇ ਪੜ੍ਹ ਰਹੇ ਹਾਂ ਆਪਾਂ ਹੁਣ। ਸਪੀਕਰ ਆ ਜਿਹੜਾ Lok Sabha ਦਾ ਜਿਹੜਾ ਅਧਿਅਕਸ਼ ਹੁੰਦਾ ਰਾਜੇ, ਪ੍ਰਧਾਨ ਹੁੰਦਾ Lok Sabha ਦਾ, ਤੇ ਉਹਦੇ ਬਾਰੇ ਉਹਦੀ ਜਿਹੜੀ ਚੋਣ ਪ੍ਰਕਿਰਿਆ ਉਹ ਸਾਰਾ ਆਪਾਂ ਕਰ ਚੁੱਕੇ ਹਾਂ ਰਾਜੇ। ਉਹਨੂੰ ਸਹੁੰ, ਉਹਨੂੰ ਹਟਾਉਣ ਦੀ ਪ੍ਰਕਿਰਿਆ, ਅਸਤੀਫਾ, ਉਹਦੀ ਗੈਰ ਹਾਜ਼ਰੀ ਦੇ ਵਿੱਚ ਅਹੁਦਾ ਕੌਣ ਸੰਭਾਲਦਾ, ਕਾਰਜਕਾਲ ਰਾਜੇ। ਇੱਥੇ ਕਾਰਜਕਾਲ ਦੇ ਵਿੱਚ ਨਾ ਇਹ ਧਿਆਨ 'ਚ ਰੱਖਣਾ ਵੀ ਜੇ ਮੰਨ ਲਓ ਵੀ ਜਿਵੇਂ ਇਹਦਾ ਕਾਰਜਕਾਲ ਆ ਜਿਹੜਾ ਉਹ ਆਮ ਤੌਰ ਤੇ Lok Sabha ਦੇ ਬਰਾਬਰ ਹੀ ਹੁੰਦਾ, ਵੀ ਜਿੰਨਾ Lok Sabha ਦਾ ਹੁੰਦਾ। ਤੇ ਜੇ ਮੰਨ ਲਓ Lok Sabha ਵੀ ਭੰਗ ਹੋ ਜਾਂਦੀ ਆ, ਜਾਂ ਜਿਵੇਂ ਮੰਨ ਲਓ Lok Sabha ਦਾ ਕਾਰਜਕਾਲ ਵੀ ਖਤਮ ਹੋ ਜਾਂਦਾ ਤੇ ਦੂਜੀ Lok Sabha ਚੁਣੀ ਜਾਂਦੀ ਹੈ ਜਦੋਂ, ਤੇ ਜਿੰਨਾ ਟਾਈਮ ਜਿਹੜਾ ਨਵਾਂ ਸਪੀਕਰ ਨਹੀਂ ਚੁਣਿਆ ਜਾਂਦਾ, ਓਨਾ ਟਾਈਮ ਜਿਹੜਾ ਇਹਦਾ ਕਾਰਜਕਾਲ ਆ ਉਹ ਰਹਿੰਦਾ ਹੈਗਾ। ਜਦੋਂ ਵੀ ਜਿਵੇਂ ਇਹ ਭੰਗ ਹੋ ਗਈ ਨਾ, ਤੇ ਜਿੰਨਾ ਟਾਈਮ ਜਿਹੜੀ ਨਵੀਂ Lok Sabha ਦਾ ਜਿਹੜਾ ਗਠਨ ਨਹੀਂ ਕੀਤਾ ਜਾਂਦਾ, ਵੀ ਨਵਾਂ ਸਪੀਕਰ ਨਹੀਂ ਚੁਣਿਆ ਜਾਂਦਾ, ਤਾਂ ਜਿਹੜਾ ਸਪੀਕਰ ਆ ਉਹ ਓਨਾ ਟਾਈਮ ਅਹੁਦੇ ਤੇ ਰਹੂਗਾ। Lok Sabha ਚਾਹੇ ਭੰਗ ਹੋ ਜੇ ਤਾਂ ਜਿਹੜਾ ਸਪੀਕਰ ਆ ਉਹ ਓਨਾ ਟਾਈਮ ਅਹੁਦੇ ਤੇ ਰਹੂਗਾ। ਠੀਕ ਆ।
ਫਿਰ ਰਾਜੇ Lok Sabha ਦੀ ਆਪਾਂ ਭਾਸ਼ਾ ਦੇਖੀ ਸੀਗੀ ਕਿ ਹਿੰਦੀ ਤੇ ਅੰਗਰੇਜ਼ੀ ਭਾਸ਼ਾ ਦੋਨੇ ਭਾਸ਼ਾ ਵਰਤੀਆਂ ਜਾਂਦੀਆਂ। ਇਸ ਤੋਂ ਬਿਨਾਂ ਜਿਹੜੀ ਆਪਾਂ ਆਪਣੀ ਜਿਹੜੀ ਖੇਤਰੀ ਭਾਸ਼ਾ ਉਹਨੂੰ ਵੀ Lok Sabha ਦੇ ਵਿੱਚ ਵਰਤ ਸਕਦੇ ਹਾਂ। ਕੋਈ ਵੀ ਜਿਹੜਾ ਉੱਥੇ ਸੰਸਦ ਆ, ਜੇ ਉਹ ਕਵੇ ਵੀ ਮੈਂ ਤਾਮਿਲ ਜਾਂ ਜਿਵੇਂ ਮੰਨ ਲਓ ਗੁਜਰਾਤੀ, ਕਿਸੇ ਵੀ ਲੈਂਗੁਏਜ ਦੇ ਵਿੱਚ, ਮਰਾਠੀ ਆਪਦਾ ਜਿਹੜਾ ਭਾਸ਼ਣ ਦੇਣਾ ਚਾਹੁੰਦਾ ਤਾਂ ਉਹ ਦੇ ਸਕਦਾ, ਪਰ ਉਹਦੇ ਵਾਸਤੇ ਕੀ ਆ, ਉਹਨੂੰ ਸਪੀਕਰ ਦੀ ਪਰਮਿਸ਼ਨ ਲੈਣੀ ਪਊਗੀ, ਕਿਉਂਕਿ ਰਾਜੇ ਉਹ ਜਿਹੜੀਆਂ ਆਪਣੀਆਂ ਉਹ ਭਾਸ਼ਾਵਾਂ ਹੁੰਦੀਆਂ, ਜਿਵੇਂ ਮੰਨ ਲਓ ਪੰਜਾਬੀ ਹੈ ਜਾਂ ਮਰਾਠੀ ਹੈ ਜਾਂ ਗੁਜਰਾਤੀ ਹੈ, ਉਹ ਸਾਰੇ ਲੋਕਾਂ ਨੂੰ ਨਹੀਂ ਆਉਂਦੀਆਂ ਹੁੰਦੀਆਂ। ਤਾਂ ਉਹ ਸੰਸਦ ਦੇ ਵਿੱਚ ਜਿਹੜੇ ਮੈਂਬਰ ਹੁੰਦੇ ਆ, ਉਹ ਅਲੱਗ-ਅਲੱਗ ਜਿਹੜੇ ਖੇਤਰਾਂ ਤੋਂ ਚੁਣ ਕੇ ਗਏ ਹੁੰਦੇ ਆ, ਤਾਂ ਇਸੇ ਕਰਕੇ ਵੀ ਉਹਨੂੰ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਆ। ਫਿਰ ਜਦੋਂ ਸਪੀਕਰ ਪਰਮਿਸ਼ਨ ਦੇ ਦਿੰਦਾ ਤਾਂ ਹਰੇਕ ਸੰਸਦ ਦੇ ਕੰਨਾਂ 'ਤੇ ਆਪਾਂ ਦੇਖਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਉਹ ਹੈੱਡਫੋਨ ਲੱਗੇ ਹੁੰਦੇ ਆ, ਤਾਂ ਉਹ ਇੱਕ ਭਾਸ਼ਾ ਅਨੁਵਾਦਕ ਹੁੰਦਾ ਰਾਜੇ ਜਿਹੜਾ ਉਹਦੇ ਵਿੱਚ ਹੁੰਦਾ, ਜੋ ਉਹ ਆਪਣੀ ਭਾਸ਼ਾ ਦੇ ਵਿੱਚ ਜਿਹੜਾ ਸੰਸਦ ਬੋਲ ਰਿਹਾ ਹੁੰਦਾ ਤਾਂ ਉਹਨੂੰ ਟਰਾਂਸਲੇਟ ਕਰਕੇ ਦੂਜੇ ਸੰਸਦ ਨੂੰ ਉਹ ਉਹਦੀ ਲੈਂਗੁਏਜ ਦੇ ਵਿੱਚ ਦੱਸ ਰਿਹਾ ਹੁੰਦਾ। ਠੀਕ ਆ। ਫਿਰ ਰਾਜੇ ਹੁਣ ਆਪਾਂ ਅੱਜ ਵਾਲੀ ਕਲਾਸ ਦੇ ਵਿੱਚ Lok Sabha ਦਾ ਜਿਹੜਾ ਸਪੀਕਰ ਆ ਉਹਦੇ ਕੰਮ ਦੇਖਾਂਗੇ। ਛੋਟੀ ਜਿਹੀ ਕਲਾਸ ਆ ਰਾਜੇ, ਜ਼ਿਆਦਾ ਵੱਡੀ ਨਹੀਂ ਗੀ। ਅੱਜ ਆਪਾਂ Lok Sabha ਨੂੰ ਹੀ ਕਵਰ ਕਰਾਂਗੇ ਤੇ ਕੱਲ੍ਹ ਵਾਲੀ ਕਲਾਸ 'ਚ ਆਪਾਂ ਫਿਰ ਵੀ ਜਿਹੜਾ ਪੂਰਾ ਰਾਜ ਸਭਾ ਵਾਲਾ ਟੌਪਿਕ ਆ ਜਿਹੜਾ ਉਹ ਆਪਾਂ ਇੱਕ ਕਲਾਸ 'ਚ ਕਵਰ ਕਰਾਂਗੇ, ਅਲੱਗ-ਅਲੱਗ ਨਹੀਂ ਕਰਦੇ। ਠੀਕ ਆ। ਅੱਜ ਆਪਾਂ Lok Sabha ਨੂੰ ਕਵਰ ਕਰ ਦਾਂਗੇ ਜਿੰਨਾ ਕੁ ਰਹਿੰਦਾ। ਤਾਂ ਰਾਜੇ ਸਪੀਕਰ ਦਾ ਕੰਮ ਕੀ ਹੁੰਦਾ? ਸੰਸਦ ਦੇ ਜਿਹੜਾ ਸਦਨ ਹੁੰਦਾ ਰਾਜੇ, ਉਹਦੀ ਪ੍ਰਕਿਰਿਆ ਦਾ ਸੰਚਾਲਨ ਕਰਨਾ, ਕਿਉਂਕਿ ਇਹ ਸਭਾ ਦਾ ਜਿਹੜਾ Lok Sabha ਹੁੰਦੀ ਹੈ ਜਿਹੜਾ ਉਹਦਾ ਅਧਿਅਕਸ਼ ਹੁੰਦਾ, ਸਪੀਕਰ ਹੁੰਦਾ ਜਿਹੜਾ ਉਹ Lok Sabha ਦਾ ਅਧਿਅਕਸ਼ ਹੁੰਦਾ। ਤਾਂ ਫਿਰ ਇਹਦਾ ਕਾਰਜ ਹੁੰਦਾਗਾ, ਅਧਿਅਕਸ਼ ਹੁੰਦਾ ਰਾਜੇ, ਤੇ ਇਹਦਾ ਕਾਰਜ ਹੁੰਦਾਗਾ ਵੀ ਜਿਹੜਾ ਸਦਨ ਆ ਉਹਦੀ ਪ੍ਰਕਿਰਿਆ ਨੂੰ ਸੰਚਾਲਨ ਕਰਨਾ, ਵੀ ਸਦਨ ਨੂੰ ਸ਼ੁਰੂ ਕਰਨਾ, ਸਦਨ ਨੂੰ ਖਤਮ ਕਰਨਾ, ਸਾਰੀ ਇਹਦੀ ਜ਼ਿੰਮੇਵਾਰੀ ਹੁੰਦੀ ਆ। ਫਿਰ ਭਾਸ਼ਣ ਦੇਣ ਦੀ ਅਨੁਮਤੀ ਤੇ ਸਮਾਂ ਦਿੰਦਾ। ਜਿਹੜੇ ਵੀ ਸੰਸਦ ਨੇ ਵੀ ਜਿਵੇਂ ਉੱਥੇ ਮੈਂਬਰ ਸ਼ਾਮਲ ਹੁੰਦੇ, ਸੰਸਦ ਰਾਜੇ, ਸਾਂਸਦ ਇਹ ਮੈਂਬਰ ਨੂੰ ਬੋਲਿਆ ਜਾਂਦਾ, ਠੀਕ ਹੈ ਨਾ। ਤਾਂ ਜਿਹੜੇ ਵੀ ਉੱਥੇ ਮੈਂਬਰ ਸ਼ਾਮਲ ਹੁੰਦੇ ਆ ਰਾਜੇ Lok Sabha ਦੇ ਵਿੱਚ, ਉਹਨਾਂ ਨੂੰ ਜਿਹੜਾ ਭਾਸ਼ਣ ਦੇਣ ਵਾਸਤੇ ਅਨੁਮਤੀ ਕਿਹਤੋਂ ਲੈਣੀ ਪੈਂਦੀ ਆ? ਸਪੀਕਰ ਤੋਂ ਲੈਣੀ ਪੈਂਦੀ ਆ। ਜਦੋਂ ਇਹ ਅਨੁਮਤੀ ਦਿੰਦਾ ਰਾਜੇ, ਉਹਨੂੰ ਸਮਾਂ ਵੀ ਇਹ ਦਿੰਦਾ। ਜਿਵੇਂ ਮੰਨ ਲਓ ਜੇ ਕਿਸੇ ਨੂੰ ਇਹਨੇ 2 ਮਿੰਟ ਬਾਅਦ ਕਹਿਤਾ ਵੀ ਹੁਣ ਤੁਸੀਂ ਬੈਠ ਜਾਓ, ਤਾਂ ਉਹਨੂੰ ਬੈਠਣਾ ਪਊਗਾ। ਇਹ ਨਹੀਂ ਕਿ ਉਹ ਇਹ ਕਹੂਗਾ ਮੈਨੂੰ 2 ਮਿੰਟ ਹੋਰ ਦੇ ਦਿਓ ਬੋਲਣ ਨੂੰ, 4 ਮਿੰਟ ਹੋਰ ਦੇ ਦਿਓ ਬੋਲਣ ਨੂੰ। ਤਾਂ ਸਮਾਂ ਤੇ ਭਾਸ਼ਣ ਦੇਣ ਦੀ ਜਿਹੜੀ ਅਨੁਮਤੀ ਆ ਉਹ ਕਿਹਦੇ ਦੁਆਰਾ ਦਿੱਤੀ ਜਾਂਦੀ ਆ? ਸਪੀਕਰ ਦੇ ਦੁਆਰਾ ਦਿੱਤੀ ਜਾਂਦੀ ਆ। ਮਾਰਸ਼ਲ ਦਾ ਪ੍ਰਯੋਗ ਕਰ ਸਕਦਾ ਰਾਜੇ। ਮਾਰਸ਼ਲ ਭਾਵ ਰਾਜੇ ਜਦੋਂ ਵੀ ਕੋਈ ਮੰਨ ਲਓ ਸੰਸਦ ਆ ਜਿਹੜਾ, ਜਾਂ ਮੈਂਬਰ ਲਿਖ ਲਓ, ਕੁਛ ਵੀ ਜਿਹੜਾ ਤੁਹਾਨੂੰ ਈਜ਼ੀ ਲੱਗਦਾ ਉਹ ਲਿਖ ਲਓ, ਜਿਹੜਾ ਵੀ ਮੈਂਬਰ ਹੁੰਦਾ ਉਹ ਸੰਸਦ ਦੇ ਵਿੱਚ ਜਿਹੜਾ ਗਲਤ ਹੈਗਾ ਬਿਹੇਵ ਕਰ ਰਿਹਾ ਹੁੰਦਾ, ਵੀ ਜਿਵੇਂ ਲੋੜ ਤੋਂ ਜ਼ਿਆਦਾ ਜਿਹੜਾ ਹੈਗਾ ਮਿਸਬਿਹੇਵ ਕਰ ਰਿਹਾ ਹੁੰਦਾ, ਸਾਰੀ ਸੰਸਦ ਨੂੰ ਜਿਹੜਾ ਡਿਸਟਰਬ ਕਰ ਰਿਹਾ ਹੁੰਦਾ, ਤਾਂ ਇਹ ਮਾਰਸ਼ਲ ਦਾ ਪ੍ਰਯੋਗ ਕਰ ਸਕਦਾ ਹੁੰਦਾ ਰਾਜੇ। ਵੀ ਮਾਰਸ਼ਲ ਭਾਵ ਜਿਵੇਂ ਬਾਊਂਸਰਸ ਵਗੈਰਾ ਉੱਥੇ ਹੁੰਦੇ ਆ, ਵੀ ਉਹ ਫੜ ਕੇ ਉਸ ਮੈਂਬਰ ਨੂੰ ਬਾਹਰ ਲੈ ਜਾਂਦੇ ਆ, ਤਾਂ ਉਹਦਾ ਪ੍ਰਯੋਗ ਇਹ ਕਰ ਸਕਦਾ ਗਾ, ਕਿਉਂਕਿ ਇਹ ਸੰਸਦ ਦੀ ਕਾਰਵਾਈ ਦੇ ਵਿੱਚ ਕੋਈ ਵਿਘਨ ਨਹੀਂ ਪੈਣ ਦੇਣਾ ਚਾਹੁੰਦਾ ਹੁੰਦਾ, ਉਸੇ ਕਰਕੇ ਜਿਹੜਾ ਇਹ ਮਾਰਸ਼ਲ ਦਾ ਪ੍ਰਯੋਗ ਕਰ ਸਕਦਾ। ਫਿਰ ਰਾਜੇ ਇੱਥੇ ਤੁਸੀਂ ਧਿਆਨ 'ਚ ਕੀ ਰੱਖਣਾ ਕਿ ਜਿਹੜਾ ਇਹ ਮਾਰਸ਼ਲ ਦਾ ਪ੍ਰਯੋਗ ਕਰ ਸਕਦਾ, ਕਿ ਉਹਨੂੰ ਜਿਹੜੇ ਵੀ ਮੈਂਬਰ ਦੇ ਖਿਲਾਫ ਇਹਨੇ ਸੰਸਦ ਮੈਂਬਰ ਦੇ ਖਿਲਾਫ ਸੰਸਦ ਦੇ ਵਿੱਚ ਇਹ ਮਾਰਸ਼ਲ ਦਾ ਪ੍ਰਯੋਗ ਕੀਤਾ, ਕਿ ਉਹਨੂੰ ਅਦਾਲਤ ਦੇ ਵਿੱਚ ਲਿਜਾ ਸਕਦਾ? ਤਾਂ ਨਹੀਂ ਰਾਜੇ, ਇਹ ਅਦਾਲਤ ਦੇ ਵਿੱਚ ਉਹਨੂੰ ਨਹੀਂ ਲਿਜਾ ਸਕਦਾ। ਆਰਟੀਕਲ 122 ਦੇ ਵਿੱਚ ਲਿਖਿਆ ਹੋਇਆ ਕਿ ਜੇ ਕਿਸੇ ਮੈਂਬਰ ਦੇ ਵਿਰੁੱਧ ਮਾਰਸ਼ਲ ਦਾ ਪ੍ਰਯੋਗ ਕਰਦਾ ਤਾਂ ਉਹ ਮੈਂਬਰ ਹੈ ਜਿਹੜਾ ਅਦਾਲਤ ਦੇ ਵਿੱਚ ਜਿਹੜਾ ਹੈਗਾ ਉਹਨੂੰ ਵੀ ਪ੍ਰਸ਼ਨਯੋਗ ਨਹੀਂ ਹੁੰਦਾਗਾ, ਅਦਾਲਤ ਦੇ ਵਿੱਚ ਨਹੀਂ ਖਿੱਚ ਸਕਦਾ, ਕਿਉਂਕਿ ਉਹ ਸਪੀਕਰ ਦੀ ਜ਼ਿੰਮੇਵਾਰੀ ਹੁੰਦੀ ਹੈ ਰਾਜੇ ਸੰਸਦ ਦਾ ਜਿਹੜੀ ਕਾਰਵਾਈ ਆ ਉਹਨੂੰ ਨਿਰਵਿਘਨ ਰੂਪ ਦੇ ਵਿੱਚ ਸ਼ਾਂਤੀ ਦੇ ਨਾਲ ਉਹਨੂੰ ਸਿਰੇ ਚੜਾਉਣਾ। ਤਾਂ ਉਹ ਉਸੇ ਜਿਹੜੇ ਕਾਰਜ ਦੀ ਖਾਤਰ ਆਪਣਾ ਇਹ ਜਿਹੜੀ ਹੈਗੀ ਉਹਦੀ ਪਾਵਰ ਆ ਉਹਦਾ ਪ੍ਰਯੋਗ ਕਰਦਾ, ਮਾਰਸ਼ਲ ਦਾ ਪ੍ਰਯੋਗ ਕਰਦਾ। ਤਾਂ ਜਦੋਂ ਸੰਸਦ ਦਾ ਪ੍ਰਕਿਰਿਆ, ਇਸ ਆਰਟੀਕਲ ਦੇ ਵਿੱਚ ਲਿਖਿਆ ਹੋਇਆ ਰਾਜੇ, ਸੰਸਦ ਪ੍ਰਕਿਰਿਆ ਦਾ ਸੰਚਾਲਨ ਵਿੱਚ ਕੀਤਾ ਗਿਆ ਕਾਰਜ ਜਿਹੜਾ ਅਦਾਲਤਾਂ ਦੇ ਵਿੱਚ ਪ੍ਰਸ਼ਨਯੋਗ ਨਹੀਂ ਹੁੰਦਾ। ਯਾਨੀ ਕਿ ਜਦੋਂ ਸੰਸਦ ਦੀ ਪ੍ਰਕਿਰਿਆ ਚੱਲਦੀ ਹੁੰਦੀ ਆ ਤਾਂ ਉਹਦੇ ਦੌਰਾਨ ਜੇ ਕੋਈ ਕਾਰਜ ਕੀਤਾ ਜਾਂਦਾ ਤਾਂ ਉਹ ਅਦਾਲਤਾਂ ਦੇ ਵਿੱਚ ਪ੍ਰਸ਼ਨਯੋਗ ਨਹੀਂ ਹੁੰਦਾ। ਫਿਰ ਰਾਜੇ ਨਿਰਦੇਸ਼ ਜਾਂ ਚੇਤਾਵਨੀ ਦੇ ਸਕਦਾ ਵੀ ਜਿਵੇਂ ਕੋਈ ਜਿਹੜਾ ਹੈਗਾ ਸੰਸਦ ਆ ਉਹ ਗਲਤ ਵਿਵਹਾਰ ਕਰ ਰਿਹਾ, ਤਾਂ ਉਹਨੂੰ ਪਹਿਲਾਂ ਉਹ ਨਿਰਦੇਸ਼ ਜਾਂ ਚੇਤਾਵਨੀ ਦੇ ਸਕਦਾ ਵੀ ਉਹ ਆਪਣੀ ਭਾਸ਼ਾ ਨੂੰ ਸੁਧਾਰੇ ਜਾਂ ਵੀ ਯਾਨੀ ਕਿ ਮਿਸਬਿਹੇਵ ਨਾ ਕਰੇ, ਤਾਂ ਉਹਨੂੰ ਚੇਤਾਵਨੀ ਦੇ ਸਕਦਾ। ਕੁਝ ਸਮੇਂ ਲਈ ਜਾਂ ਪੂਰੇ ਸਮੇਂ ਲਈ ਸਸਪੈਂਡ ਕਰ ਸਕਦਾ ਵੀ ਜੇ ਉਹ ਚੇਤਾਵਨੀ ਨੂੰ ਨਹੀਂ ਮੰਨਦਾਗਾ ਤਾਂ ਉਸ ਮੈਂਬਰ ਨੂੰ ਕੁਝ ਸਮੇਂ ਲਈ ਉਸ ਸਦਨ ਦੇ ਵਿੱਚੋਂ ਤੇ ਜਾਂ ਪੂਰੇ ਸਮੇਂ ਦੇ ਲਈ ਜਿਹੜਾ ਹੈਗਾ ਉਹ ਜਿਹੜੀ ਬੈਠਕ ਚੱਲ ਰਹੀ ਹੁੰਦੀ ਉਹਦੇ ਵਿੱਚੋਂ ਸਸਪੈਂਡ ਕਰ ਸਕਦਾ। ਧਨ ਬਿੱਲ ਨਾਲ ਸੰਬੰਧਿਤ ਨਿਰਣਾ ਜਿਹੜਾ ਉਹ ਸਪੀਕਰ ਕਰੇਗਾ। ਧਨ ਬਿੱਲ ਰਾਜੇ, ਧਨ ਬਿੱਲ ਪੇਸ਼ ਹੀ Lok Sabha ਦੇ ਵਿੱਚ ਕੀਤਾ ਜਾਂਦਾ, ਰਾਜ ਸਭਾ ਦੇ ਵਿੱਚ ਇਹਨੂੰ ਪੇਸ਼ ਨਹੀਂ ਕੀਤਾ ਜਾਂਦਾਗਾ। ਧਨ ਬਿੱਲ ਨੂੰ, ਜਿਹੜਾ ਧਨ ਬਿੱਲ ਹੁੰਦਾ, ਆਪਾਂ ਦੂਸਰੀ ਨੋਟਬੁੱਕ ਤੇ ਸਮਝ ਲਈਏ, ਇੱਥੇ ਸਮਝ ਲੈਂਦੇ ਹਾਂ, ਠੀਕ ਆ। ਧਨ ਬਿੱਲ ਹੁੰਦਾ ਨਾ ਰਾਜੇ ਜਿਹੜਾ, ਉਹਨੂੰ ਸਿਰਫ Lok Sabha ਦੇ ਵਿੱਚ ਪੇਸ਼ ਕੀਤਾ ਜਾਂਦਾ, Lok Sabha ਵਿੱਚ ਪੇਸ਼ ਕੀਤਾ ਜਾਂਦਾ। ਰਾਜ ਸਭਾ ਦੇ ਵਿੱਚ ਜਦੋਂ ਭੇਜਿਆ ਜਾਂਦਾ ਤਾਂ ਉਹਨੇ 14 ਦਿਨਾਂ ਦੇ ਵਿੱਚ ਉਹਦਾ ਜਵਾਬ ਦੇਣਾ ਹੁੰਦਾ। ਰਾਜ ਸਭਾ ਨੇ ਜਿਹੜਾ ਹੈਗਾ 14 ਦਿਨਾਂ ਦੇ ਵਿੱਚ ਉਹਦਾ ਜਵਾਬ ਦੇਣਾ ਹੁੰਦਾ। ਜੇਕਰ ਉਹ ਕੋਈ ਜਵਾਬ ਨਹੀਂ ਦਿੰਦੀ ਤਾਂ 14 ਦਿਨਾਂ ਬਾਅਦ ਜਿਹੜਾ ਬਿੱਲ ਆ ਉਹਨੂੰ ਪਾਸ ਸਮਝਿਆ ਜਾਂਦਾ, ਬਿੱਲ ਨੂੰ ਪਾਸ ਸਮਝਿਆ ਜਾਂਦਾ, ਠੀਕ ਹੈ ਨਾ। ਤਾਂ ਧਨ ਬਿੱਲ ਸੰਬੰਧੀ ਜ਼ਿਆਦਾ ਪਾਵਰ ਕਿਹਦੇ ਕੋਲੇ? Lok Sabha ਕੋਲੇ। ਤੇ Lok Sabha ਦਾ ਅਧਿਅਕਸ਼ ਕੌਣ ਹੁੰਦਾ? ਸਪੀਕਰ। ਤੇ ਇਹ ਧਨ ਬਿੱਲ ਰਾਜੇ ਜਦੋਂ ਲਿਆਉਣਾ ਹੁੰਦਾ ਤਾਂ ਇਹਦੇ ਤੇ ਜਿਵੇਂ ਬਾਕੀ ਜਿਹੜੇ ਬਿੱਲ ਹੁੰਦੇ ਆ ਉਹਨਾਂ ਤੇ ਤਾਂ ਜਿਹੜੀ ਰਾਸ਼ਟਰਪਤੀ ਦੇ ਸਾਈਨ ਆ ਉਹ ਬਾਅਦ ਚ ਲਏ ਜਾਂਦੇ ਆ, ਇਹਦੇ ਤੇ ਰਾਸ਼ਟਰਪਤੀ ਦੇ ਸਾਈਨ ਜਿਹੜੇ ਉਹ ਪਹਿਲਾਂ ਲਏ ਜਾਂਦੇ ਆ। ਪੂਰਵ ਅਨੁਮਤੀ ਲਈ ਜਾਂਦੀ ਹੈ ਰਾਸ਼ਟਰਪਤੀ ਦੀ, ਪੂਰਵ ਅਨੁਮਤੀ ਲਈ ਜਾਂਦੀ ਆ ਰਾਸ਼ਟਰਪਤੀ ਦੀ, ਰਾਸ਼ਟਰਪਤੀ ਦੀ। ਸਮਝ ਆ ਗਿਆ ਨਾ? ਫਿਰ ਰਾਜੇ ਉਸ ਤੋਂ ਬਾਅਦ ਆਉਂਦਾ ਹੈਗਾ ਸੰਯੁਕਤ ਬੈਠਕ ਦੀ ਪ੍ਰਧਾਨਗੀ ਕਰਦਾ, ਜਿਹੜਾ ਦੋਨਾਂ ਸਦਨਾਂ ਦਾ ਜਿਹੜਾ ਸਾਂਝੀ ਬੈਠਕ ਬੁਲਾਈ ਜਾਂਦੀ ਆ। ਜਿਵੇਂ ਇਹ ਆਰਟੀਕਲ 108 ਦੇ ਤਹਿਤ ਬੁਲਾ ਸਕਦੇ ਆ ਆਪਾਂ, ਸੰਯੁਕਤ ਬੈਠਕ ਹੁੰਦੀ ਹੈ ਜਿਹੜੀ ਬੁਲਾਉਂਦੇ ਆ। ਸੰਯੁਕਤ ਬੈਠਕ ਕਿਹੜੇ ਆਰਟੀਕਲ ਦੇ ਤਹਿਤ ਬੁਲਾਈ ਜਾਂਦੀ ਹੈ? ਕੁਐਸਚਨ ਇੱਥੋਂ ਬਣਦਾ ਪਹਿਲਾਂ, ਕਿਹੜੇ ਆਰਟੀਕਲ ਦੇ ਤਹਿਤ? ਆਰਟੀਕਲ 108 ਦੇ ਤਹਿਤ ਬੁਲਾਈ ਜਾਂਦੀ ਹੈ ਰਾਜੇ। ਬੁਲਾਉਂਦਾ ਕੌਣ ਹੈ ਇਹਨੂੰ? ਜੇ ਪੁੱਛ ਲੈਣ ਸੰਯੁਕਤ ਮੀਟਿੰਗ ਆ ਜਿਹੜੀ ਦੋਨਾਂ ਸੈਸ਼ਨਾਂ ਦੀ ਸੰਯੁਕਤ ਮੀਟਿੰਗ ਆ, ਉਹਨੂੰ ਬੁਲਾਉਂਦਾ ਕੌਣ ਆ? ਤਾਂ ਬੁਲਾਉਂਦਾ ਉਹਨੂੰ ਰਾਸ਼ਟਰਪਤੀ ਹੈ ਰਾਜੇ।
ਰਾਸ਼ਟਰਪਤੀ ਬੁਲਾਉਂਦਾ, ਪਰ ਜਿਹੜੀ ਪ੍ਰਧਾਨਗੀ ਕਰਦਾ ਰਾਜੇ, ਪ੍ਰਧਾਨਗੀ ਸਪੀਕਰ ਦੁਆਰਾ ਕੀਤੀ ਜਾਂਦੀ ਆ। ਠੀਕ ਹੈ ਨਾ? ਇਹ ਧਿਆਨ 'ਚ ਰੱਖਣਾ, ਜੇ ਸੰਯੁਕਤ ਬੈਠਕ ਬੁਲਾਉਂਦਾ ਕੁਐਸਚਨ ਆਵੇ ਵੀ ਕਿਹਦੇ ਦੁਆਰਾ ਬੁਲਾਈ ਜਾਂਦੀ ਹੈ, ਤਾਂ ਰਾਸ਼ਟਰਪਤੀ ਦੁਆਰਾ ਬੁਲਾਈ ਜਾਂਦੀ ਆ ਤੇ ਪ੍ਰਧਾਨਗੀ ਹੈ ਜਿਹੜੀ ਉਹ ਸਪੀਕਰ ਦੁਆਰਾ ਕੀਤੀ ਜਾਂਦੀ ਆ। ਠੀਕ ਆ? ਫਿਰ ਹੈ ਜੀ, ਬੁਲਾਈ ਕਿਉਂ ਜਾਂਦੀ ਆ? ਕਾਰਨ ਕੀ ਹੁੰਦਾ ਵੀ ਕਿਉਂ ਬੁਲਾਈ ਜਾਂਦੀ ਆ? ਜਦੋਂ ਡੈਡਲੌਕ ਦੀ ਸਥਿਤੀ ਹੋ ਜਾਂਦੀ ਹੈ ਰਾਜੇ, ਡੈਡਲੌਕ ਦੀ ਸਥਿਤੀ ਹੋ ਜਾਂਦੀ ਹੈ, ਭਾਵ ਵੀ ਕਿਸ ਜੇ ਬਿੱਲ ਦੇ ਉੱਤੇ ਦੋਨਾਂ ਸਦਨਾਂ ਦੇ ਵਿੱਚ ਜਿਹੜੀ ਕੋਈ ਕਾਰਵਾਈ ਹੁੰਦੀ ਨਹੀਂ, ਤਾਂ ਇਹ ਜਿਹੜੀ ਹੈਗੀ ਸੰਯੁਕਤ ਬੈਠਕ ਆ ਉਹ ਬੁਲਾਈ ਜਾਂਦੀ ਹੈ। ਵੀ ਜਿਵੇਂ ਕਿਸੇ ਕੋਈ ਬਿੱਲ ਪਾਸ ਨਹੀਂ ਹੋ ਰਿਹਾ, ਜਾਂ ਜਿਵੇਂ ਵੀ ਮੰਨ ਲਓ ਕਿ ਕੋਈ ਦੋਨਾਂ ਸਦਨਾਂ ਦੇ ਵਿੱਚੋਂ ਕੋਈ ਵੀ ਸਦਨ ਹੈ ਜਿਹੜਾ ਉਸ ਸੰਬੰਧੀ ਕਾਰਵਾਈ ਨਹੀਂ ਕਰ ਰਿਹਾ, ਤਾਂ ਫਿਰ ਇਹ ਜਿਹੜੀ ਸੰਯੁਕਤ ਬੈਠਕ ਇਹ ਰਾਸ਼ਟਰਪਤੀ ਦੇ ਵੱਲੋਂ ਬੁਲਾਈ ਜਾਂਦੀ ਹੈ ਵੀ ਉਸ ਬਿੱਲ ਦੇ ਸੰਬੰਧੀ ਕੋਈ ਵੀ ਨਿਰਣਾ ਲੈਣ ਵਾਸਤੇ। ਇੱਥੇ ਧਿਆਨ 'ਚ ਰੱਖਣਾ ਰਾਜੇ, ਜਿਹੜੀ ਸੰਯੁਕਤ ਮੀਟਿੰਗ ਆ ਨਾ, ਉਹ ਕੱਲੀ ਜਿਹੜਾ ਸਧਾਰਨ ਬਿੱਲ ਜਾਂ ਫਾਈਨੈਂਸ਼ੀਅਲ ਬਿੱਲ ਹੁੰਦਾ ਉਹਦੇ ਨਾਲ ਸੰਬੰਧਿਤ ਬੁਲਾਈ ਜਾਂਦੀ ਆ। ਸਧਾਰਨ ਬਿੱਲ ਪਲੱਸ ਫਾਈਨੈਂਸ਼ੀਅਲ ਬਿੱਲ ਹੁੰਦਾ ਜਿਹੜਾ, ਇਹਨਾਂ ਨਾਲ ਸੰਬੰਧਿਤ ਬੁਲਾਈ ਜਾਂਦੀ ਆ। ਜੇ ਬਿੱਲ ਆ ਜਿਹੜਾ ਉਹ ਰਾਜੇ ਮਨੀ ਬਿੱਲ ਹੋਵੇ ਜਾਂ ਕੋਈ ਅਮੈਂਡਮੈਂਟ ਨਾਲ ਰਿਲੇਟਡ ਬਿੱਲ ਹੋਵੇ, ਕੋਈ ਸੋਧ ਕਰਨੀ ਹੋਵੇ, ਤਾਂ ਜਿਹੜੀ ਸੰਯੁਕਤ ਬੈਠਕ ਆ ਉਹ ਨਹੀਂ ਬੁਲਾ ਸਕਦੀ। ਇਹ ਧਿਆਨ 'ਚ ਰੱਖਣਾ ਰਾਜੇ। ਕੱਲਾ ਆਰਡੀਨਰੀ ਬਿੱਲ ਤੇ ਫਾਈਨੈਂਸ਼ੀਅਲ ਬਿੱਲ ਆ ਜਿਹੜਾ, ਸਧਾਰਨ ਬਿੱਲ ਵੀ ਲਿਖਿਆ ਆ ਸਕਦਾ, ਆਰਡੀਨਰੀ ਬਿੱਲ ਵੀ ਲਿਖਿਆ ਆ ਸਕਦਾ, ਇਹਨਾਂ ਨਾਲ ਸੰਬੰਧਿਤ ਜਿਹੜੀ ਹੈਗੀ ਹੈ ਸੰਯੁਕਤ ਮੀਟਿੰਗ ਬੁਲਾਈ ਜਾ ਸਕਦੀ ਆ। ਮਨੀ ਬਿੱਲ ਤੇ ਅਮੈਂਡਮੈਂਟ ਦੇ ਨਾਲ ਸੰਬੰਧਿਤ ਜਿਹੜੀ ਹੈਗੀ ਇਹ ਸੰਯੁਕਤ ਮੀਟਿੰਗ ਆ ਉਹ ਨਹੀਂ ਬੁਲਾਈ ਜਾਂਦੀ। ਠੀਕ ਆ? ਸਮਝ ਆ ਗਿਆ? ਹੁਣ ਤੱਕ ਰਾਜੇ ਤਿੰਨ ਵਾਰ ਬੁਲਾਈ ਗਈ ਹੈ ਸੰਯੁਕਤ ਬੈਠਕ ਹੈ ਜਿਹੜੀ, ਤਿੰਨ ਵਾਰ ਬੁਲਾਈ ਗਈ ਆ। ਇੱਕ ਵਾਰ 1961 ਦੇ ਵਿੱਚ ਬੁਲਾਈ ਗਈ ਸੀਗੀ, 1978 ਦੇ ਵਿੱਚ ਬੁਲਾਈ ਗਈ ਸੀ ਤੇ 2002 ਦੇ ਵਿੱਚ ਬੁਲਾਈ ਗਈ ਸੀ। ਠੀਕ ਆ? ਸੰਯੁਕਤ ਬੈਠਕ, ਇਹਦੇ ਚੋਂ ਕੁਐਸਚਨ ਬਣਦੇ ਆ ਰਾਜੇ, ਤਾਂ ਤੁਹਾਨੂੰ ਸਮਝਾਇਆ ਇਹ। ਸੰਯੁਕਤ ਬੈਠਕ ਨੂੰ ਜੇ ਕੁਐਸਚਨ ਆ, ਜੇ ਬੁਲਾਉਂਦਾ ਕੌਣ ਆ, ਤਾਂ ਰਾਸ਼ਟਰਪਤੀ। ਜੇ ਉਹਦੀ ਪ੍ਰਧਾਨਗੀ ਪੁੱਛਣ ਤਾਂ ਸਪੀਕਰ। ਬੁਲਾਈ ਕਿਉਂ ਜਾਂਦੀ ਹੈ? ਡੈਡਲੌਕ ਦੀ ਸਥਿਤੀ ਦੇ ਵਿੱਚ, ਵੀ ਜਦੋਂ ਸਦਨ ਦੇ ਵਿੱਚ ਜਿਹੜੀ ਹੈਗੀ ਹੈ ਦੋਨਾਂ ਸਦਨਾਂ ਦੇ ਵਿੱਚੋਂ ਕੋਈ ਵੀ ਕਾਰਵਾਈ ਹੈ ਜਿਹੜੀ ਕਿਸੇ ਬਿੱਲ ਤੇ ਨਹੀਂ ਹੁੰਦੀ, ਤਾਂ ਤਾਂ ਬੁਲਾਈ ਜਾਂਦੀ ਹੈ। ਕਿਹੜੇ ਬਿੱਲ ਸੰਬੰਧੀ ਬੁਲਾਈ ਜਾਂਦੀ ਹੈ ਰਾਜੇ? ਆਰਡੀਨਰੀ ਤੇ ਫਾਈਨੈਂਸ਼ੀਅਲ ਬਿੱਲ। ਜੇ ਮਨੀ ਬਿੱਲ ਤੇ ਅਮੈਂਡਮੈਂਟ ਨਾਲ ਸੰਬੰਧਿਤ ਬਿੱਲ ਹੋਵੇ ਤਾਂ ਸੰਯੁਕਤ ਮੀਟਿੰਗ ਹੈ ਜਿਹੜੀ ਨਹੀਂ ਬੁਲਾਈ ਜਾ ਸਕਦੀ। ਠੀਕ ਆ? ਫਿਰ ਰਾਜੇ ਨਿਰਣਾਇਕ ਵੋਟ ਦਾ ਅਧਿਕਾਰ ਹੁੰਦਾ ਵੀ ਜੇ ਮੰਨ ਲਓ ਕਿਸੇ ਬਿੱਲ ਦੇ ਸੰਬੰਧੀ 50-50 ਵੋਟਸ ਆ ਗਏ, ਤਾਂ ਜਿਹੜਾ ਸਪੀਕਰ ਆ ਉਹਨੂੰ ਨਿਰਣਾਇਕ ਵੋਟ ਦੇਣ ਦਾ ਅਧਿਕਾਰ ਹੁੰਦਾਗਾ। ਸਦਨ ਦੀ ਬੈਠਕ ਨੂੰ ਐਡਜੋਰਨਮੈਂਟ ਕਰਦਾ ਰਾਜੇ। ਐਡਜੋਰਨਮੈਂਟ ਕੀ ਹੁੰਦਾ? ਮੁਲਤਵੀ ਕਰਦਾ। ਮੁਲਤਵੀ ਕਰਨਾ, ਸਦਨ ਦੀ ਜਿਹੜੀ ਬੈਠਕ ਆ ਉਹਨੂੰ ਮੁਲਤਵੀ ਕਰਦਾ ਰਾਜੇ। ਮੁਲਤਵੀ ਕਿੰਨੇ ਸਮੇਂ ਵਾਸਤੇ ਕਰ ਸਕਦਾ ਇਹ? ਇਹ ਕੁਝ ਸਮੇਂ ਵਾਸਤੇ ਵੀ ਹੋ ਸਕਦੀ ਹੈ, ਜਿਵੇਂ ਘੰਟਾ 2 ਘੰਟੇ ਕੁਝ ਸਮੇਂ ਵਾਸਤੇ ਵੀ ਹੋ ਸਕਦੀ ਆ, ਕੁਝ ਦਿਨਾਂ ਲਈ ਵੀ ਹੋ ਸਕਦੀ ਆ, ਅਨਿਸ਼ਚਿਤ ਸਮੇਂ ਲਈ ਵੀ ਹੋ ਸਕਦੀ ਆ। ਅਨਿਸ਼ਚਿਤ ਸਮੇਂ ਲਈ ਕਿਵੇਂ ਰਾਜੇ? ਇਹਨੂੰ ਤੁਸੀਂ ਤਾਂ ਹੁਣ ਇੱਥੇ ਸਮਝਣਾ, ਆਪਾਂ ਇੱਧਰਲੇ ਪਾਸੇ ਸਮਝਦੇ ਹਾਂ। ਇੱਥੇ ਅਨਿਸ਼ਚਿਤ ਸਮੇਂ ਲਈ ਕਿਵੇਂ ਹੁੰਦੀ ਹੈ ਐਡਜੋਰਨਮੈਂਟ ਨੂੰ ਸਮਝਣਾ, ਮੁਲਤਵੀ ਕਰਨਾ ਜਿਹੜਾ, ਉਹਨੂੰ ਆਪਾਂ ਸਮਝਦੇ ਹਾਂ ਰਾਜੇ। ਜਿਵੇਂ ਮੰਨ ਲਓ ਜੇ ਕੋਈ ਵੀ ਸਦਨ ਆ, ਸੰਸਦ ਦਾ ਸਦਨ ਆ ਜਿਹੜਾ, ਉਹਦੇ ਵਿੱਚ ਰਾਜੇ ਤਿੰਨ ਸਤਰ ਹੁੰਦੇ ਆ। ਆਪਾਂ ਨੂੰ ਪਤਾ ਨਾ, ਤਿੰਨ ਸਤਰ ਹੁੰਦੇ ਆ। ਇੱਕ ਤਾਂ ਹੁੰਦਾ ਬਜਟ ਸਤਰ, ਫਿਰ ਹੁੰਦਾ ਰਾਜੇ ਮਾਨਸੂਨ, ਫਿਰ ਹੁੰਦਾ ਵਿੰਟਰ, ਠੀਕ ਹੈ ਨਾ? ਇਹ ਤਿੰਨ ਸੈਸ਼ਨ ਹੋ ਗਏ ਰਾਜੇ, ਸਤਰ ਹੋ ਗਏ, ਹਨਾ? ਤਿੰਨਾਂ ਸਤਰਾਂ ਦੇ ਵਿੱਚ ਅੱਗੇ ਰਾਜੇ ਮੀਟਿੰਗਾਂ ਹੁੰਦੀਆਂ ਜਿਹੜੀਆਂ, ਉਹ ਕਈ ਹੋ ਸਕਦੀਆਂ, ਯਾਨੀ ਕਿ ਜਿਹੜੀਆਂ ਬੈਠਕਾਂ ਹੈਗੀਆਂ ਉਹ ਅਣਗਿਣਤ ਹੁੰਦੀਆਂ, ਵੀ ਉਹਨਾਂ ਦੀ ਕੋਈ ਉਹ ਨਹੀਂ ਹੁੰਦੀ, ਬੈਠਕਾਂ ਕਿੰਨੀਆਂ ਵੀ ਹੋ ਸਕਦੀਆਂ, ਠੀਕ ਆ? ਜਿਵੇਂ ਮੰਨ ਲਓ ਮੈਂ ਆ, ਇਹ ਏ ਪਰਸਨ ਮੈਂ ਆ, ਜਿਹੜਾ ਬੀ ਪਰਸਨ ਆ ਉਹ ਮੇਰੀ ਫਰੈਂਡ ਆ। ਮੰਨ ਲਓ ਮੈਂ ਇੰਡੀਆ ਦੇ ਵਿੱਚ ਆ, ਉਹ ਫੋਰਨ ਆ, ਕੈਨੇਡਾ ਦੇ ਵਿੱਚ ਆ। ਉਹਨੇ ਉਹ ਜਿਹੜਾ ਹੈਗਾ ਕੈਨੇਡਾ ਤੋਂ ਇੰਡੀਆ ਜਿਹੜਾ ਉਹ ਇੱਕ ਵਾਰ ਤਾਂ ਹੈਗਾ ਜਿਹੜਾ ਉਹ ਗਰਮੀ 'ਚ ਆਉਂਦੀ ਆ, ਇੱਕ ਵਾਰ ਸਰਦੀ 'ਚ ਆਉਂਦੀ ਆ, ਇੱਕ ਵਾਰ ਪਤਝੜ ਦੀ ਰੁੱਤ 'ਚ ਆਉਂਦੀ ਆ, ਠੀਕ ਆ? ਉਹ ਤਿੰਨ ਵਾਰੀ ਜਿਹੜਾ ਹੈਗਾ ਕੈਨੇਡਾ ਤੋਂ ਇੰਡੀਆ ਆਉਂਦੀ ਆ, ਤਾਂ ਇਹ ਉਹਦੇ ਰਾਜੇ ਸਤਰ ਹੋ ਗਏ। ਇਹਨਾਂ ਤਿੰਨਾਂ ਵਾਰੀਆਂ ਦੇ ਵਿੱਚ ਉਹ ਜਿੰਨੇ ਵਾਰੀ ਮੇਰੇ ਨਾਲ ਮਿਲਦੀ ਆ, ਉਹ ਉਹਦੀਆਂ ਬੈਠਕਾਂ ਹੋ ਗਈਆਂ। ਸਮਝ ਆ ਗਿਆ ਨਾ? ਸਤਰ ਤੇ ਬੈਠਕ ਦੇ ਵਿੱਚ ਫਰਕ ਪਤਾ ਲੱਗ ਗਿਆ ਨਾ? ਤਾਂ ਰਾਜੇ ਜਿਹੜਾ ਸਤਰ ਹੁੰਦਾ ਰਾਜੇ, ਉਹਨੂੰ ਬੁਲਾਉਣ ਦਾ ਕੰਮ ਰਾਸ਼ਟਰਪਤੀ ਦਾ ਹੁੰਦਾ। ਜਿਹੜਾ ਸਤਰ ਬੁਲਾਉਂਦਾ ਜਿਹੜਾ ਹੈਗਾ ਇਹਨਾਂ ਦਾ ਬਣਾਇਆ ਜਾਂਦਾ ਸਤਰ, ਉਹ ਰਾਸ਼ਟਰਪਤੀ ਦੁਆਰਾ ਬੁਲਾਇਆ ਜਾਂਦਾ। ਉਹਨੂੰ ਰਾਜੇ ਜਿਹੜਾ ਹੈਗਾ ਉਹਦੀ ਸਮਾਪਤੀ, ਸਤਰ ਨੂੰ ਬੁਲਾਉਣ ਦਾ ਕੰਮ ਯਾਨੀ ਕਿ ਸ਼ੁਰੂ ਕਰਨ ਦਾ ਕੰਮ ਤੇ ਉਹਦੀ ਸਮਾਪਤੀ ਦਾ ਕੰਮ ਦੋਨੇ ਰਾਸ਼ਟਰਪਤੀ ਦੇ ਹੁੰਦੇ ਆ। ਸਮਾਪਤੀ ਤੇ ਉਹਨੂੰ ਸ਼ੁਰੂ ਕਰਨਾ ਦੋਨੇ ਕੰਮ ਕਿਹਦੇ ਹੁੰਦੇ ਆ? ਰਾਸ਼ਟਰਪਤੀ ਦੇ ਹੁੰਦੇ ਆ, ਠੀਕ ਆ? ਤੇ ਜਿਹੜੀ ਬੈਠਕ ਹੁੰਦੀ ਹੈ ਰਾਜੇ, ਜਿਹੜੀ ਇਹਨਾਂ ਦੇ ਵਿੱਚ ਅੱਗੇ ਬੈਠਕ ਹੁੰਦੀ ਹੈ ਰਾਜੇ ਇਹਨਾਂ ਦੇ ਨਾਲ ਸੰਬੰਧਿਤ, ਉਸ ਬੈਠਕ ਨੂੰ ਬੁਲਾਉਣ ਦਾ ਕੰਮ ਹੈ ਜਿਹੜਾ ਉਹ ਸਪੀਕਰ ਦੇ ਕੋਲ ਹੁੰਦਾ। ਯਾਨੀ ਕਿ ਕਿਸੇ ਵੀ ਸਤਰ ਦੀ ਬੈਠਕ ਬੁਲਾਉਣ ਦਾ ਕੰਮ ਸਪੀਕਰ ਕੋਲੇ ਹੁੰਦਾ। ਸਤਰ ਨੂੰ ਬੁਲਾਉਣ ਦਾ ਕੰਮ ਰਾਸ਼ਟਰਪਤੀ ਕੋਲੇ ਹੁੰਦਾ, ਸਤਰ ਦੀ ਜਿਹੜੀ ਗਾਂਹ ਬੈਠਕ ਹੋਊਗੀ ਉਹ ਸਪੀਕਰ ਕੋਲੇ ਹੁੰਦਾ। ਫਿਰ ਰਾਜੇ ਜਿਹੜੀ ਇਹ ਐਡਜੋਰਨਮੈਂਟ ਹੁੰਦੀ ਹੈ, ਯਾਨੀ ਕਿ ਮੁਲਤਵੀ ਕਰਨਾ ਹੁੰਦਾ, ਇਹ ਦੋ ਪ੍ਰਕਾਰ ਦਾ ਹੁੰਦਾਗਾ। ਮੁਲਤਵੀ ਕਰਨ ਵਾਲਾ ਜਿਹੜਾ ਕੰਮ ਹੁੰਦਾ, ਉਹਨੂੰ ਆਪਾਂ ਇੱਥੇ ਦੇਖਦੇ ਹਾਂ ਮੁਲਤਵੀ ਕਰਨਾ। ਆਪਣਾ ਪੁਆਇੰਟ ਇਹ ਹੈ ਨਾ ਵੀ ਉਹ ਸਦਨ ਦੀ ਜਿਹੜੀ ਹੈਗੀ ਆ ਬੈਠਕ ਆ, ਉਹਨੂੰ ਮੁਲਤਵੀ ਕਰ ਸਕਦਾ। ਤਾਂ ਇਹ ਦੋ ਤਰ੍ਹਾਂ ਹੁੰਦੀ ਹੈ ਰਾਜੇ। ਇੱਕ ਤਾਂ ਹੁੰਦੀ ਹੈਗੀ ਸਿੰਪਲ ਐਡਜੋਰਨਮੈਂਟ, ਯਾਨੀ ਕਿ ਸਧਾਰਨ ਤਰੀਕੇ ਨਾਲ ਮੁਲਤਵੀ ਕਰਨਾ, ਸਿੰਪਲ ਐਡਜੋਰਨਮੈਂਟ। ਇੱਕ ਹੁੰਦੀ ਹੈ ਰਾਜੇ sine die adjournment, sine die ਐਡਜੋਰਨਮੈਂਟ। ਜਿਹੜੀ ਸਿੰਪਲ ਹੁੰਦੀ ਹੈ ਰਾਜੇ, ਜਿਵੇਂ ਮੰਨ ਲਓ ਚੱਲਦੇ ਸਦਨ ਦੇ ਵਿੱਚ ਜਿਹੜਾ ਹੈਗਾ ਕਾਰਵਾਈ ਨੂੰ ਰੋਕ ਦਿੱਤਾ ਇੱਕਦਮ, ਤਾਂ ਉਹ ਨਿਸ਼ਚਿਤ ਸਮੇਂ ਲਈ ਹੁੰਦੀ ਆ। ਉੱਥੇ ਸਪੀਕਰ ਕਹੂਗਾ ਕਿ 2 ਘੰਟਿਆਂ ਬਾਅਦ ਜਿਹੜੀ ਬਾਕੀ ਦੀ ਕਾਰਵਾਈ ਕੀਤੀ ਜਾਊਗੀ, 2 ਘੰਟੇ ਬਾਅਦ, ਤਾਂ ਨਿਸ਼ਚਿਤ ਸਮਾਂ ਦਿੱਤਾ ਉਹਨਾਂ ਨੇ। ਜਿਹੜੀ ਸਿੰਪਲ ਹੁੰਦੀ ਉਹ ਨਿਸ਼ਚਿਤ ਹੁੰਦੀ ਆ ਵੀ 2 ਘੰਟੇ ਬਾਅਦ ਜਾਂ 2 ਦਿਨ ਬਾਅਦ ਜਿਹੜੀ ਅਗਲੀ ਕਾਰਵਾਈ ਆ ਉਹ ਕੀਤੀ ਜਾਊਗੀ, ਤਾਂ ਇਹ ਇੱਕ ਜਿਹੜਾ ਹੈਗਾ ਨਿਸ਼ਚਿਤ ਸਮਾਂ ਦਿੱਤਾ ਵੀ ਇੰਨੇ ਸਮੇਂ ਬਾਅਦ ਹੋਊਗੀ। ਤੇ ਜਿਹੜਾ ਸਾਈਨ ਡਾਈ ਹੁੰਦੀ ਹੈ ਰਾਜੇ, ਇਹ ਅਨਿਸ਼ਚਿਤ ਸਮੇਂ ਲਈ ਹੁੰਦੀ ਆ, ਵੀ ਇਹਦੇ ਵਿੱਚ ਜਦੋਂ ਬੈਠਕ ਦੇ ਸਮਾਂ ਜਿਹੜਾ ਹੈਗਾ ਉਸੇ ਦਿਨ ਨਹੀਂ ਦੱਸਿਆ ਜਾਂਦਾ ਵੀ ਉਸ ਤੋਂ ਬਾਅਦ ਜਿਹੜੀ ਬੈਠਕ ਆ ਉਹ ਕਦੋਂ ਕੀਤੀ ਜਾਊਗੀ, ਅਨਿਸ਼ਚਿਤ ਸਮੇਂ ਲਈ ਹੁੰਦੀ ਹੈ। ਠੀਕ ਹੈ ਨਾ? ਇਹ ਧਿਆਨ 'ਚ ਰੱਖਣਾ ਰਾਜੇ ਵੀ ਜਿਹੜੀ ਸਦਨ ਦੀ ਬੈਠਕ ਆ ਉਹਨੂੰ ਇਹ ਮੁਲਤਵੀ ਕਰ ਸਕਦਾ। ਕਿੰਨੇ ਸਮੇਂ ਵਾਸਤੇ? ਉਹ ਕੁਝ ਸਮੇਂ ਵਾਸਤੇ ਵੀ ਕਰ ਸਕਦਾ, ਨਿਸ਼ਚਿਤ ਸਮੇਂ ਵਾਸਤੇ ਤੇ ਅਨਿਸ਼ਚਿਤ ਸਮੇਂ ਲਈ ਵੀ ਕਰ ਸਕਦਾ। ਜੇ ਪੁੱਛ ਲੈਣ ਜਿਹੜੀ ਅਨਿਸ਼ਚਿਤ ਸਮੇਂ ਲਈ ਬੈਠਕ ਦੀ ਕਾਰਵਾਈ ਰੋਕੀ ਜਾਂਦੀ ਉਹਨੂੰ ਕੀ ਕਹਿੰਦੇ ਆ, ਤਾਂ ਸਾਈਨ ਡਾਈ ਐਡਜੋਰਨਮੈਂਟ ਕਹਿੰਦੇ ਆ। ਜੇ ਕਹਿ ਦੇਣ ਕਿ ਨਿਸ਼ਚਿਤ ਸਮੇਂ ਲਈ ਜਿਹੜੀ ਕਾਰਵਾਈ ਰੋਕੀ ਜਾਂਦੀ ਆ ਉਹਨੂੰ ਕੀ ਕਹਿੰਦੇ ਆ, ਤਾਂ ਉਹਨੂੰ ਸਿੰਪਲ ਐਡਜੋਰਨਮੈਂਟ ਕਹਿੰਦੇ ਆ। ਠੀਕ ਆ, ਸਮਝ ਆ ਜਾਊਗਾ ਨਾ? ਫਿਰ ਰਾਜੇ ਉਸ ਤੋਂ ਬਾਅਦ ਇਹਨੂੰ ਜਿਹੜਾ ਅਹੁਦੇ ਤੋਂ ਹਟਾਉਣ ਦਾ ਪ੍ਰਸਤਾਵ ਆ ਰਾਜੇ, ਉਹ Article 96 ਦੇ 1 ਕਲੌਜ਼ ਦੇ ਵਿੱਚ ਦਿੱਤਾ ਹੋਇਆ ਕਿ ਜਿਹਨੂੰ ਇਹ ਜਿਹੜਾ ਇਹਨੂੰ ਜਦੋਂ ਅਹੁਦੇ ਤੋਂ ਹਟਾਉਣ ਦਾ ਪ੍ਰਸਤਾਵ ਦਿੱਤਾ ਜਾਂਦਾ ਵੀ ਕਿਸੇ ਕਾਰਨ ਕਰਕੇ ਜਿਹੜਾ ਹੈਗਾ ਇਹੋ ਜਿਹੇ ਵੀ ਇਹ ਮਿਸਬਿਹੇਵ ਕਰਦਾ, ਇਹਦੇ ਵਿਰੁੱਧ ਪ੍ਰਸਤਾਵ ਆ ਜੇ ਵੀ ਇਹਨੂੰ ਹਟਾਉਣਾਗਾ, ਤਾਂ ਇਹਨੂੰ ਹਟਾਉਣ ਦਾ ਪ੍ਰਸਤਾਵ ਆ ਜਿਹੜਾ ਉਹ ਡਿਪਟੀ ਸਪੀਕਰ ਨੂੰ ਦਿੱਤਾ ਜਾਊਗਾ ਰਾਜੇ। ਤੇ ਜਿਸ ਦਿਨ ਇਸ ਪ੍ਰਸਤਾਵ ਦਿੱਤਾ ਜਾਊਗਾ ਉਸ ਦਿਨ ਜਿਹੜਾ ਸਦਨ ਦਾ ਜਿਹੜਾ ਅਧਿਅਕਸ਼ ਹੋਊਗਾ, Lok Sabha ਸਦਨ ਦਾ ਜਿਹੜਾ ਅਧਿਅਕਸ਼ ਹੋਊਗਾ, ਉਹ ਡਿਪਟੀ ਸਪੀਕਰ ਹੋਊਗਾ ਰਾਜੇ। ਜਿਹੜਾ ਸਪੀਕਰ ਹੋਊਗਾ ਉਹ ਆਮ ਮੈਂਬਰ ਵਾਂਗ ਜਿਹੜਾ ਸਦਨ ਦੇ ਵਿੱਚ ਪਾਰਟਿਸਿਪੇਟ ਕਰੂਗਾ ਤੇ ਸਦਨ ਦਾ ਜਿਹੜਾ ਅਧਿਅਕਸ਼ ਆ ਉਹ ਡਿਪਟੀ ਸਪੀਕਰ ਹੋਊਗਾ, ਕਿਉਂਕਿ ਜਿਹੜਾ ਇਹਦਾ ਪ੍ਰਸਤਾਵ ਆ ਉਹ ਡਿਪਟੀ ਸਪੀਕਰ ਨੂੰ ਦਿੱਤਾ ਜਾਣਾ, ਇਹਦੇ ਤੇ ਤਾਂ ਕਾਰਵਾਈ ਕੀਤੀ ਜਾਊਗੀ ਨਾ, ਫਿਰ ਇਹ ਜਿਹੜਾ ਹੈਗਾ ਅਧਿਅਕਸ਼ ਨਹੀਂ ਹੋਊਗਾ ਸਦਨ ਦਾ। ਫਿਰ ਇਹਦੇ ਵੇਤਨ ਦੇ ਭੱਤੇ Article 97 ਦੇ ਵਿੱਚ ਦਿੱਤੇ ਹੋਏ ਆ ਰਾਜੇ। ਇਹ ਕੁਝ ਫੈਕਟ ਆ ਰਾਜੇ ਜਿੱਥੋਂ ਕੁਐਸਚਨ ਬਣ ਜਾਂਦੇ ਆ। ਪਹਿਲੀ Lok Sabha ਦਾ ਗਠਨ ਕਦੋਂ ਕੀਤਾ ਗਿਆ ਸੀ? 17 ਅਪ੍ਰੈਲ 1952 ਨੂੰ। ਪਹਿਲੀਆਂ ਚੋਣਾਂ ਤੋਂ ਬਾਅਦ 17 ਅਪ੍ਰੈਲ 1952 ਨੂੰ ਕੀਤਾ ਗਿਆ ਸੀ ਪਹਿਲੀ Lok Sabha ਦਾ ਗਠਨ। ਇਹਨਾਂ ਚੋਂ ਕੁਐਸਚਨ ਬਣ ਜਾਂਦੇ ਹੁੰਦੇ ਬਈ। ਪਹਿਲੀ Lok Sabha ਦਾ ਪਹਿਲਾ ਸੱਤਰ ਕਦੋਂ ਬੁਲਾਇਆ ਗਿਆ ਸੀ ਰਾਜੇ? ਪਹਿਲਾ ਪਹਿਲਾ ਸੱਤਰ, ਜਿਵੇਂ ਤੁਹਾਨੂੰ ਦੱਸਿਆ ਨਾ ਵੀ ਤਿੰਨ ਸੱਤਰ ਹੁੰਦੇ ਆ, ਬਜਟ, ਮਾਨਸੂਨ ਤੇ ਵਿੰਟਰ। ਜਿਹੜਾ ਪਹਿਲੀ Lok Sabha ਦਾ ਪਹਿਲਾ ਸੱਤਰ ਸੀ ਉਹ ਕਦੋਂ ਬੁਲਾਇਆ ਗਿਆ? 13 ਮਈ 1952 ਨੂੰ। ਠੀਕ ਆ। ਵਰਤਮਾਨ ਸਮੇਂ ਦੇ ਵਿੱਚ ਜਿਹੜੀ Lok Sabha ਉਹ ਕਿੰਨਵੀਂ ਹੈ ਰਾਜੇ? 18ਵੀਂ Lok Sabha ਹੈਗੀ ਆ ਤੇ ਇਹਦੇ ਸਪੀਕਰ ਕੌਣ ਆ? ਓਮ ਬਿਰਲਾ। ਠੀਕ ਆ। ਵਰਤਮਾਨ ਸਮੇਂ ਦੇ ਵਿੱਚ ਜਿਹੜੀ Lok Sabha ਹੈਗੀ ਉਹ ਕਿੰਨਵੀਂ ਆ? 18ਵੀਂ, ਤੇ ਇਹਦੇ ਸਪੀਕਰ ਕੌਣ ਆ? ਓਮ ਬਿਰਲਾ। ਫਿਰ ਰਾਜੇ ਜਿਹੜੇ ਪਹਿਲੇ ਸਪੀਕਰ ਸੀ, ਪੁੱਛ ਲੈਂਦੇ ਹੁੰਦੇ ਆ ਵੀ ਜਿਹੜੇ ਪਹਿਲੇ ਸਪੀਕਰ ਆ, ਜਾਂ ਸਪੀਕਰ ਵੀ ਲਿਖਿਆ ਆ ਸਕਦਾ ਰਾਜੇ ਤੇ ਅਧਿਅਕਸ਼ ਵੀ ਲਿਖਿਆ ਆ ਸਕਦਾ। ਠੀਕ ਹੈ ਨਾ? Lok Sabha ਦੇ ਸਪੀਕਰ ਵੀ ਲਿਖਿਆ ਆ ਸਕਦਾ ਤੇ Lok Sabha ਦੇ ਅਧਿਅਕਸ਼ ਵੀ ਲਿਖਿਆ ਆ ਸਕਦਾ। ਤਾਂ ਜੀਵੀ ਮਾਵਲੰਕਰ ਸੀ ਰਾਜੇ ਜਿਹੜੇ ਪਹਿਲੇ ਸਪੀਕਰ ਸੀਗੇ, ਤੇ ਜਿਹੜੇ ਦੂਜੇ ਸਪੀਕਰ ਸੀ ਰਾਜੇ ਉਹ ਪੀ ਅਯੰਗਰ ਸੀਗੇ। ਇਹਨਾਂ ਨੂੰ ਆਪਾਂ ਕਿਉਂ ਧਿਆਨ 'ਚ ਰੱਖਣਾ? ਇਹ ਦੂਜੇ ਸਪੀਕਰ ਸੀ ਪਰ ਪਹਿਲੇ ਉਪ ਸਪੀਕਰ ਸੀ, ਡਿਪਟੀ ਸਪੀਕਰ ਪਹਿਲੇ ਸੀਗੇ ਇਹ।
ਤੇ ਸਪੀਕਰ ਦੂਜੇ ਸੀ ਪੀ ਅਯੰਗਰ, ਠੀਕ ਆ। ਫਿਰ ਰਾਜੇ ਨੌਵੇਂ, ਇਹ ਮੇਰੇ ਤੋਂ ਉਲਟ ਲਿਖਿਆ ਗਿਆ ਸੀ, ਇਹਨਾਂ ਨੂੰ ਤਾਂ ਮੈਂ ਐਰੋ ਲਗਾ ਕੇ ਕੀਤਾ ਰਾਜੇ। ਜਿਹੜੇ ਨੌਵੇਂ ਸੀਗੇ ਉਹ ਬਲਰਾਮ ਜਾਖੜ ਸੀ ਰਾਜੇ। ਇਹਨਾਂ ਨੂੰ ਕਿਉਂ ਧਿਆਨ 'ਚ ਰੱਖਣਾ ਬਲਰਾਮ ਜਾਖੜ ਨੂੰ? ਕਿਉਂਕਿ ਇਹਨਾਂ ਦਾ ਜਿਹੜਾ ਕਾਰਜਕਾਲ ਉਹ ਸਭ ਤੋਂ ਲੰਮਾ ਕਾਰਜਕਾਲ ਸੀ। ਜੇ ਪੁੱਛ ਲੈਣ ਕਿਹੜੇ ਸਪੀਕਰ ਦਾ ਕਾਰਜਕਾਲ ਆ ਜਿਹੜਾ ਉਹ ਸਭ ਤੋਂ ਲੰਮਾ ਸੀ, ਤਾਂ ਬਲਰਾਮ ਜਾਖੜ ਰਾਜੇ। ਇਹਨਾਂ ਨੂੰ ਇੰਦਰਾ ਗਾਂਧੀ ਨੇ ਬਣਾਇਆ ਸੀ ਰਾਜੇ। ਬਲਰਾਮ ਜਾਖੜ ਨੂੰ ਨਾ ਇੰਦਰਾ ਗਾਂਧੀ ਨੇ ਜਿਹੜਾ ਹੈਗਾ ਸਪੀਕਰ ਬਣਾਇਆ ਸੀ। ਵੈਸੇ ਤਾਂ ਸਪੀਕਰ ਬਣਾਉਣ ਦੀ ਇਹ ਹੁੰਦਾ ਕਿ ਜਿਹੜਾ ਸੰਸਦ ਦਾ ਸਭ ਤੋਂ ਸੀਨੀਅਰ ਮੈਂਬਰ ਹੁੰਦਾ, ਵੀ ਯਾਨੀ ਕਿ ਜਿਹੜਾ ਵੱਧ ਵਾਰ ਮੈਂਬਰ ਰਹਿ ਚੁੱਕਿਆ ਹੁੰਦਾ, ਉਹਨੂੰ ਸਪੀਕਰ ਚੁਣਿਆ ਜਾਂਦਾ ਹੁੰਦਾ। ਪਰ ਇੰਦਰਾ ਗਾਂਧੀ ਨੇ ਜਿਹੜਾ ਬਲਰਾਮ ਜਾਖੜ ਆ ਉਹਨੂੰ ਜਿਹੜਾ ਗਲਤ ਤਰੀਕੇ ਨਾਲ ਬਣਾਇਆ ਸੀ, ਕਿਉਂਕਿ ਉਹ ਪਹਿਲੀ ਵਾਰੀ ਹੀ ਜਿਹੜਾ ਸੰਸਦ ਦਾ ਮੈਂਬਰ ਬਣੇ ਸੀ ਤੇ ਪਹਿਲੀ ਵਾਰੀ 'ਚ ਹੀ ਉਹਨਾਂ ਨੂੰ ਜਿਹੜਾ ਹੈਗਾ ਸਪੀਕਰ ਬਣਾਤਾ ਸੀ ਇੰਦਰਾ ਗਾਂਧੀ ਨੇ, ਬਲਰਾਮ ਜਾਖੜ, ਠੀਕ ਆ। ਫਿਰ ਰਾਜੇ 15ਵੇਂ ਮੀਰਾ ਕੁਮਾਰ। ਇਹਨੂੰ ਕਿਉਂ ਧਿਆਨ 'ਚ ਰੱਖਣਾ? ਕਿਉਂਕਿ ਇਹ ਪਹਿਲੀ ਮਹਿਲਾ ਸੀਗੀ ਸਪੀਕਰ ਬਣਨ ਵਾਲੀ। ਹੁਣ ਤੱਕ ਰਾਜੇ ਦੋ ਮਹਿਲਾ ਮੈਂਬਰ ਆ ਜਿਹੜੇ ਸਪੀਕਰ ਬਣ ਚੁੱਕੇ ਆ। ਜਿਹੜੇ ਪਹਿਲੇ ਹੈਗੇ ਆ ਉਹ ਮੀਰਾ ਕੁਮਾਰ ਆ ਤੇ ਜਿਹੜੇ ਦੂਜੇ ਆ ਉਹਨੂੰ ਸੁਮਿਤਰਾ ਮਹਾਜਨ ਕਹਿੰਦੇ ਆ। ਮੀਰਾ ਕੁਮਾਰ ਜੇ ਪੁੱਛ ਲੈਣ ਕਿੰਨਵੇਂ ਲੋਕ ਸਪੀਕਰ ਆ, ਤਾਂ 15ਵੇਂ ਸੀ ਰਾਜੇ, ਤੇ ਜੇ ਪੁੱਛ ਲੈਣ ਸੁਮਿਤਰਾ ਮਹਾਜਨ ਕਿੰਨਵੇਂ ਆ, ਤਾਂ ਉਹ 16ਵੇਂ ਆ, ਠੀਕ ਆ। ਤਾਂ ਇਹ ਸੀਗੇ ਕੁਝ ਫੈਕਟ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਿਆ ਹੋਊਗਾ। ਜੇ ਕਿਤੇ ਕੋਈ ਵੀ ਕਨਫਿਊਜ਼ਨ ਹੋਈ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲੈ ਸਕਦੇ ਆ ਰਾਜੇ। Lok Sabha ਦਾ ਟੌਪਿਕ ਹੈ ਜਿਹੜਾ ਉਹ ਕਵਰ ਹੋ ਚੁੱਕਿਆ। ਜੇ ਕੋਈ ਪੁਆਇੰਟ ਰਹਿ ਗਿਆ ਹੋਇਆ, ਮਿਸ ਹੋ ਗਿਆ ਹੋਇਆ, ਤਾਂ ਤੁਸੀਂ ਦੱਸ ਦਿਓ, ਆਪਾਂ ਉਹਨੂੰ ਕਵਰ ਕਰ ਲਾਂਗੇ। ਤੇ ਨਹੀਂ ਆਪਾਂ ਜਿਹੜੀ ਮੰਡੇ ਨੂੰ ਕਲਾਸ ਹੋਊਗੀ ਉਹਦੇ ਵਿੱਚ ਆਪਾਂ ਰਾਜ ਸਭਾ ਵਾਲਾ ਜਿਹੜਾ ਟੌਪਿਕ ਆ ਉਹਨੂੰ ਕਵਰ ਕਰਾਂਗੇ। ਜੇ ਕਲਾਸ ਸਮਝ ਆਈ, ਵਧੀਆ ਲੱਗੀ, ਤਾਂ ਬਾਈ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਤਾਂ ਮਿਲਦੇ ਰਾਜੇ ਕੱਲ੍ਹ ਵਾਲੀ ਕਲਾਸ 'ਚ। Thank you.